ਆਪਾਂ ਪਿਛਲੇ ਦਿਨੀ ਗੱਲਬਾਤ ਕਰ ਰਹੇ ਸੀ ਕਿ ਸ਼ਾਇਦ ਜਾਖੜ ਸਾਹਿਬ ਆਪਣੇ ਪ੍ਰਧਾਨਗੀ ਪਦ ਤੋਂ ਅਸਤੀਫਾ ਦੇਣਗੇ। ਥੋੜ੍ਹਾ ਥੋੜ੍ਹਾ ਜਿਹਾ ਮੰਨਦੇ ਜੇ ਨਜ਼ਰ ਆ ਰਹੇ ਆ, ਉਹ ਕਹਿ ਰਹੇ ਨੇ ਕਿ ਭਈ ਹਾਂ, ਮੈਂ ਅਸਤੀਫਾ ਦਿੱਤਾ ਤਾਂ ਸੀ, ਕੋਸ਼ਿਸ਼ ਕੀਤੀ ਸੀ। ਥੋੜ੍ਹਾ ਸਪਸ਼ਟ ਕਰ ਦਿਓ ਗੱਲ ਇਹ।
ਅਸਤੀਫਾ ਤੇ ਚਾਚਾ ਚੌਧਰੀ ਜੇਬ 'ਚ ਹੀ ਰੱਖਦੇ ਆ। ਗੁਰਦਾਸਪੁਰ ਵਾਲਾ ਇਲੈਕਸ਼ਨ ਹਾਰਨ ਤੋਂ ਬਾਅਦ ਵੀ ਦਿੱਤਾ ਉਹਨਾਂ ਨੇ, ਜਾਂ ਊਂ ਦਬਕਾ ਵੀ ਮਾਰ ਛੱਡਦੇ ਆ ਕਿ ਅਸਤੀਫਾ ਆਇਆ ਲਓ, ਆਇਆ ਲਓ, ਆਇਆ ਲਓ। ਹੁਣ ਉਹਨਾਂ ਨੇ ਖੁੱਲ੍ਹ ਕੇ ਇੰਟਰਵਿਊਜ਼ ਦੇਣੀਆਂ ਸਟਾਰਟ ਕੀਤੀਆਂ, ਪਹਿਲਾਂ ਚੁੱਪ ਰਹੇ ਨੇ।
ਚੁੱਪ ਰਹੇ ਨੇ, ਬਿਲਕੁਲ।
ਤੇ ਸੁਨੀਲ ਜਾਖੜ ਜਦੋਂ ਪਿਛਲੀ ਵਾਰੀ ਸੁਰਖੀਆਂ 'ਚ ਆਏ ਸੀਗੇ ਕਿ ਦੇਖੋ ਜੀ ਇਹਨਾਂ ਨੇ ਭਾਜਪਾ ਲੀਡਰਾਂ ਦੇ ਸਾਹਮਣੇ, ਯਾਨੀ ਟੌਪ ਦੀ ਲੀਡਰਸ਼ਿਪ ਸਾਹਮਣੇ ਪੰਜਾਬ ਵਾਸਤੇ ਆ ਮਾਮਲੇ ਰੱਖੇ ਆ, ਤੇ ਮੈਂ ਉਸ ਵੇਲੇ ਬੁੱਝ ਲਿਆ ਸੀਗਾ ਕਿ ਇਹ ਖਬਰ ਜਿਹੜੀ ਭੇਜੀ ਗਈ ਆ। ਹੁਣ ਵੀ ਬਿਲਕੁਲ ਐਂ ਕਹਿ ਲਓ ਕਿ ਐਨ ਮੌਕੇ ਤੇ ਉਹਨਾਂ ਨੇ ਇੰਟਰਵਿਊਜ਼ ਜਿਹੜੀਆਂ ਉਹ ਦੇਣੀਆਂ ਸਟਾਰਟ ਕਰ ਦਿੱਤੀਆਂ। ਪਹਿਲਾਂ ਕਿਉਂ ਨਹੀਂ ਇੰਟਰਵਿਊਜ਼ ਆਈਆਂ?
ਜੀ, ਉਦੋਂ ਤੇ ਆਪਾਂ ਆਵਾਜ਼ਾਂ ਮਾਰ ਰਹੇ ਸੀ ਕਿ ਕੁਝ ਬੋਲੋ, ਕੁਝ ਬੋਲੋ।
ਹਾਂਜੀ, ਉਹ ਕੋਈ ਪ੍ਰਤੀਕਰਮ ਨਹੀਂ ਸੀ ਦੇ ਰਹੇ।
ਜੀ।
ਹੁਣ ਉਹ ਖੁੱਲ੍ਹ ਕੇ ਬੋਲ ਰਹੇ ਨੇ ਚੰਡੀਗੜ੍ਹ ਦੇ ਮੁੱਦੇ ਤੇ, ਅਸਤੀਫੇ ਦੇ ਮੁੱਦੇ ਤੇ ਵੀ। ਤਾਂ ਉਹਨਾਂ ਦਾ ਕਹਿਣਾ ਹੈ, ਅਕਾਲੀ ਦਲ ਬਾਰੇ ਬੋਲ ਰਹੇ, ਸੁਖਬੀਰ ਸਿੰਘ ਬਾਦਲ ਬਾਰੇ ਬੋਲ ਰਹੇ ਆ। ਉਹਨਾਂ ਦੇ ਦਿਲ ਵਿੱਚ ਕੀ ਹੈ ਸਭ ਉਹ ਤਾਂ ਉਹੀ ਜਾਣਦੇ ਆ। ਇਹਨਾਂ ਨੂੰ ਸਮਝਣਾ ਨਾ ਹਾਰੀ ਸਾਰੀ ਦੇ ਵੱਸ ਦਾ ਰੋਗ ਨਹੀਂ ਹੈ।
ਕੰਮ ਦਾ, ਬਿਲਕੁਲ ਬਿਲਕੁਲ।
ਇਹ ਇਹਨਾਂ ਨੂੰ ਨਹੀਂ ਸਮਝ ਸਕਦੇ ਸੁਨੀਲ ਜਾਖੜ ਹੋਰਾਂ ਨੂੰ, ਇਹ ਕਿਸ ਤਰ੍ਹਾਂ ਕਿਸ ਤਰਬੀਅਤ ਦੇ ਨਾਲ ਸੋਚਦੇ ਆ, ਇਹ ਇਹਨਾਂ ਦਾ ਅੰਦਰ ਹੀ ਜਾਣਦਾ। ਹੁਣ ਇਹਨਾਂ ਦੇ ਅੰਦਰ ਕੀ ਚੱਲ ਰਿਹਾ ਮੈਨੂੰ ਨਹੀਂ ਪਤਾ, ਪਰ ਇਹਨਾਂ ਨੇ ਇਸ ਗੱਲ ਤੇ ਮੋਹਰ ਲਾਈ ਆ ਕਿ ਸਾਡਾ ਵੋਟ ਸ਼ੇਅਰ ਬੇਸ਼ੱਕ ਵਧਿਆ, ਪਰ ਕਿਉਂਕਿ ਸੀਟ ਇੱਕ ਵੀ ਨਹੀਂ ਆਈ, ਮੈਂ ਅਸਤੀਫਾ ਜ਼ਰੂਰ ਦਿੱਤਾ।
ਜੀ ਜੀ ਜੀ।
ਅਸਤੀਫਾ ਦਿੱਤਾ, ਉਹ ਭਾਜਪਾ ਵਾਲੇ ਸਵੀਕਾਰ ਕਿਉਂ ਨਹੀਂ ਕਰ ਰਹੇ, ਪ੍ਰਵਾਨ ਕਿਉਂ ਨਹੀਂ ਕਰ ਰਹੇ? ਇਹ ਵੀ ਇੱਕ ਵੱਡਾ ਸਵਾਲ ਆ, ਕਿਉਂਕਿ ਸੁਨੀਲ ਜਾਖੜ ਤੇ ਇਲੈਕਸ਼ਨ 'ਚ ਪ੍ਰਚਾਰ ਕਰਨ ਦੀ ਥਾਂ ਤੇ ਇੰਟਰਵਿਊ ਕਰ ਰਹੇ ਨੇ।
ਸਹੀ ਗੱਲ ਹੈ, ਜਿੱਥੇ ਉਹਨਾਂ ਦਾ ਬਣਦਾ ਸੀ ਹੁਣ ਉੱਥੇ ਨਹੀਂ ਹੈ ਪ੍ਰੈਜ਼ੈਂਟ ਮੌਕੇ ਤੇ।
ਤੇ ਭਾਜਪਾ ਇਸ ਗੱਲ ਨੂੰ ਨਹੀਂ ਸੋਚ ਰਹੀ ਕਿ ਘੱਟੋ ਘੱਟ ਜੇ ਇਹ ਨਹੀਂ ਹੋਇਆ, ਤੂੰ ਨਹੀਂ ਤਾਂ ਕੋਈ ਔਰ, ਕੋਈ ਔਰ ਨਹੀਂ ਤਾਂ ਕੋਈ ਔਰ ਸਹੀ, ਤਾਂ ਬਈ ਘੱਟੋ ਘੱਟ ਕੋਈ ਹੋਰ ਹੀ ਬਣਾ ਲਈਏ।
ਜੀ। ਔਰ ਸਹੀ ਜੀ।
ਬਾਕੀ ਕੁਝ ਨਹੀਂ ਕਿਹਾ ਜਾ ਸਕਦਾ ਜੀ। ਸੁਨੀਲ ਜਾਖੜ ਨੇ ਬਈ ਉਹ ਜਿਵੇਂ ਕਹਿੰਦੇ ਨੇ ਜਹਾਜ਼ ਜਿਹੜਾ ਹੈ ਉਹ ਉਹਦੀ ਉਹ ਜਿਹੜੀ ਅੱਗੇ ਹੁੰਦੀ ਆ ਨੋਚ ਜੀ, ਨੱਕ ਜਿਹਾ, ਉਹ ਕਹਿੰਦੇ ਮਾੜਾ ਜਿਹਾ ਵੀ ਇੰਨਾ ਕੁ ਫਰਕ ਪੈ ਜਾਏ ਤਾਂ ਕਈ 100 ਕਿਲੋਮੀਟਰ ਦੂਜੇ ਪਾਸੇ ਨਿਕਲ ਜਾਂਦਾ।
ਜੀ। ਪਾਸੇ ਹੋ ਜਾਂਦਾ। ਜੀ ਜੀ ਬਿਲਕੁਲ।
ਇਹ ਕੰਮ ਥੋੜਾ ਜਿਹਾ ਜਹਾਜ਼ ਦਾ ਟੇਢਾ ਹੋਇਆ ਪਿਆ, ਪਤਾ ਨਹੀਂ ਕਿੱਧਰ ਨੂੰ ਚਲੇ ਜਾਣਾ।
ਕਿੱਧਰ ਨੂੰ ਚਲਾ ਜਾਵੇ।
ਇਹ ਹਾਲਤ ਹੋਈ ਪਈ ਹੈ।
ਬਿਲਕੁਲ ਬਿਲਕੁਲ। ਕੀ ਪਤਾ ਕਹਿੰਦੇ ਭਾਜਪਾ ਤੋਂ ਫਿਰ ਅਸਤੀਫਾ ਦੇ ਦੇਣ ਕੱਲ੍ਹ ਨੂੰ। ਸਾਹਿਬ ਕਹਿੰਦੇ ਵੇਖੋ ਜੀ ਹੁਣ ਕੀ ਕਰਦੇ ਨੇ ਕੀ ਨਹੀਂ ਕਰਦੇ। ਇਹ ਤਾਂ ਸੱਚੀ ਗੱਲ ਹੈ ਵੀ ਉਹਨਾਂ ਦੇ ਜਹਾਜ਼ ਦੀ ਨੋਕ ਹੀ ਦੱਸੂਗੀ।
ਜੀ ਜੀ।